ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋਏ। ਗਉੜੀ ਕਬੀਰ ਜੀ। ਜਲ ਹੈ ਸੂਤਕ, ਥਲ ਹੈ ਸੂਤਕ, ਸੂਤਕ ਓਪਤ ਹੋਈ। ਜਨਮੇ ਸੂਤਕ, ਮੂਏ ਫੁਨ ਸੂਤਕ, ਸੂਤਕ ਪਰਜ ਬਿਗੋਈ। ਸੂਤਕ ਬਾਰੇ ਸਮਝਾ ਰਹੇ ਨੇ ਭਗਤ ਜੀ। ਪੰਡਤ ਨੇ ਐਸਾ ਚੱਕਰ ਚਲਾਇਆ, ਮੱਤ ਮਾਰ ਕੇ ਰੱਖਤੀ ਸੰਸਾਰ ਦੀ। ਜਿਨ੍ਹਾਂ ਦੇ ਘਰੇ ਕੋਈ ਮ੍ਰਿਤੂ ਹੋ ਜਾਂਦੀ ਹੈ, ਕਹਿੰਦੇ ਉਹਦੇ ਘਰੇ ਸੂਤਕ ਹੈ, ਮੈਂ ਉੱਥੇ ਰੋਟੀ ਨਹੀਂ ਖਾਣੀ। ਜਿਹਦੇ ਘਰੇ ਕੋਈ ਜਨਮ ਹੁੰਦਾ, ਬੱਚਾ ਜਨਮ ਲੈਂਦਾ, ਉਹਦੇ ਘਰੇ ਸੂਤਕ ਹੈ। ਉਹ ਸੂਤਕ ਤਾਂ ਭਾਈ ਆਤਮਾ ਨੂੰ ਹੈ। ਭਗਤ ਜੀ ਸਮਝਾਉਂਦੇ ਨੇ, ਜਲ ਹੈ ਸੂਤਕ, ਜਿਵੇਂ ਪਾਣੀ ਖੜ੍ਹਾ ਰਹਿੰਦਾ ਹੈ, ਉਹਦੇ ਉੱਪਰ ਜਾਲਾ ਆ ਜਾਂਦਾ, ਗੰਦਾ ਹੋ ਜਾਂਦਾ ਹੈ। ਸੂਤਕ ਥਲ ਹੈ ਸੂਤਕ, ਮਿੱਟੀ ਹੈ। ਇਹ ਸਾਰਾ ਕੁਛ ਜਿਹੜਾ ਹੈਗਾ ਮਾਇਆ ਦੇ ਵਿੱਚ ਮੈਲਾ ਵਾ। ਸਤਿਗੁਰ ਮਾਇਆ ਤੋਂ ਪਰੇ ਹੈ। ਸੂਤਕ ਸਾਨੂੰ ਬਿਮਾਰੀ ਹੈ, ਦੇਖ ਕੇ ਇੱਕ ਦੂਏ ਨੂੰ ਇੱਛਾ ਪੈਦਾ ਹੋ ਜਾਣੀ ਹੈ, ਇਹੀ ਸੂਤਕ ਹੈ ਭਾਈ। ਇਹ ਸੂਤਕ ਕਿਵੇਂ ਜਾਊਗਾ? ਇਹ ਜਾਣਾ ਸੀ ਗਿਆਨ। ਨਾਨਕ ਸੂਤਕ ਏਵ ਨ ਉਤਰੇ, ਗਿਆਨ ਉਤਾਰੇ ਧੋਏ। ਆਸਾ ਦੀ ਵਾਰ ਸਤਿਗੁਰਾਂ ਨੇ ਸਮਝਾਇਆ। ਜਲ ਹੈ ਸੂਤਕ, ਥਲ ਹੈ ਸੂਤਕ, ਸੂਤਕ ਓਪਤ ਹੋਈ। ਸੰਸਾਰ ਪੈਦਾ ਹੋ ਰਿਹਾ ਵਾ, ਸਾਡੀਆਂ ਇੱਛਾ ਜਾ ਨਹੀਂ ਰਹੀਆਂ, ਦੇਖ ਕੇ ਇੱਛਾ ਪੈਦਾ ਕਰ ਲੈਂਦੇ ਹਾਂ। ਇਹੀ ਜਨਮ ਮਰਨ ਹੈ, ਇਹ ਬਿਮਾਰੀ ਹੈ, ਇਹ ਮਾਇਆ ਨਾਲ ਜੋੜਤੀ। ਜਨਮੇ ਸੂਤਕ, ਮੂਏ ਫੁਨ ਸੂਤਕ, ਸੂਤਕ ਪਰਜ ਬਿਗੋਈ। ਐ ਜੰਮਦੇ ਮਰਦੇ ਰਹਿੰਦੇ ਆ, ਇਹਨੂੰ ਸਮਝਿਆ ਹੀ ਨਹੀਂ ਗਾ। ਕਹੋ ਰੇ ਪੰਡੀਆ ਕੌਣ ਪਵੀਤਾ, ਉਹ ਕਿਹੜੀ ਜਗ੍ਹਾ ਭਾਈ, ਕੌਣ ਪਵਿੱਤਰ ਹੈ ਇੱਥੇ? ਫਿਰ ਪਵਿੱਤਰ ਤਾਂ ਮਾਇਆ ਤੋਂ ਪਰੇ ਹੋਣਾ ਜਾ ਕੇ ਆਪਾਂ ਜਦੋਂ ਮਾਇਆ ਪਾਰ ਕਰਦੇ ਹਾਂ, ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ, ਫਿਰ ਪਵਿੱਤਰ ਹੁੰਦੀ ਹੈ ਆਤਮਾ। ਸਾਨੂੰ ਜਿੱਥੇ ਵੀ ਜਨਮ ਮਿਲਦਾ, ਹਵਾ ਪਾਣੀ ਦਾ ਸਾਡੇ 'ਤੇ ਅਸਰ ਹੋ ਜਾਂਦਾ, ਅਸੀਂ ਉਹੋ ਜਿਹੇ ਹੋ ਜਾਂਦੇ ਹਾਂ। ਅੱਖਾਂ ਦੇਖਦੀਆਂ ਇੱਛਾ ਪੈਦਾ ਕਰ ਲੈਂਦੀਆਂ, ਕੰਨ ਸੁਣਦੇ ਨੇ, ਜਦੇ ਹੀ ਇੱਕਦਮ ਬਿਮਾਰੀ ਫੈਲਦੀ ਸਾਡੇ ਅੰਦਰ। ਇਹ ਆਤਮਾ ਨੂੰ ਸੂਤਕ ਹੈ, ਸਰੀਰ ਨਾਲ ਜੋੜਤਾ। ਕਹੋ ਰੇ ਪੰਡੀਆ ਕੌਣ ਪਵੀਤਾ, ਐਸਾ ਗਿਆਨ ਜਪੋ ਮੇਰੇ ਮੀਤਾ। ਇਹ ਗਿਆਨ ਹੈ ਗੁਰ ਸ਼ਬਦ ਦਾ, ਇਹਦੇ ਨਾਲ ਸੂਤਕ ਜਾਣਾ, ਜਿਹੜਾ ਆਪਣਾ ਜਨਮ ਮਰਨ ਕੱਟਿਆ ਜਾਣਾ ਵਾ। ਰਹਾਉ। ਨੈਣੋ ਸੂਤਕ ਬੈਨੋ ਸੂਤਕ, ਸੂਤਕ ਸਰਵਣੀ ਹੋਈ। ਨੈਣੋ ਬੁੱਧੀ ਜੋ ਬੋਲਦੇ ਆ ਇੱਕ ਦੂਏ ਨੂੰ, ਉਹਦੇ ਵਿੱਚ ਵੀ ਮਾਇਆ ਵਾ, ਇੱਕ ਦੂਏ 'ਤੇ ਅਸਰ ਹੋ ਜਾਂਦਾ ਹੈ।
ਬੋਲਣ 'ਚ ਵੀ, ਸੁਣਨ 'ਚ ਵੀ। ਨੈਣੋ ਸੂਤਕ ਬੈਨੋ ਸੂਤਕ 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 ਸਰਵਣੀ ਹੋਈ, ਊਠਤ ਬੈਠਤ ਸੂਤਕ ਲਾਗੇ ਸੂਤਕ ਪਰੇ ਰਸੋਈ। ਇਹ ਸਾਰਾ ਕੁਛ ਜਿਹੜਾ ਹੈਗਾ ਵਾ, ਇਹ ਮਾਇਆ ਦੇ ਵਿੱਚ ਹੀ ਹੈ। ਇੱਕ ਦੂਏ ਦੇ ਦੇਖ ਕੇ ਅਸਰ ਹੋਈ ਜਾਂਦਾ। ਕਦੋਂ ਅਸਰ ਨਹੀਂ ਹੁੰਦਾ? ਜਦੋਂ ਅਸੀਂ ਮਾਇਆ ਪਾਰ ਕਰ ਜਾਂਦੇ ਹਾਂ। ਹਰ ਕਾ ਰੰਗ ਕਦੇ ਨਾ ਉਤਰੇ, ਉਹ ਨਹੀਂ ਫਿਰ ਉਤਰਦਾ ਹੈਗਾ। ਜਿਹੜਾ ਮਾਇਆ ਦਾ ਰੰਗ ਹੈ, ਇੱਕ ਦੂਏ 'ਤੇ ਚੜ੍ਹ ਜਾਂਦਾ ਹੈ। ਦੇਖ ਕੇ ਸਾਡੇ ਅੰਦਰ ਇੱਛਾ ਪੈਦਾ ਹੁੰਦੀਆਂ, ਸੰਪਤ ਦੇਖ ਕੇ ਤਾਂ, ਕੋਈ ਉੱਚੇ ਰੁਤਬੇ ਨੇ ਕਿਸੇ ਦੇ ਤਾਂ, ਕੋਈ ਰਾਜਾ ਬਣਿਆ ਤਾਂ। ਇਹ ਬਿਮਾਰੀ ਨਹੀਂ ਤਾਂ ਹੋਰ ਕੀ ਆ ਭਾਈ? ਬਿਮਾਰੀ ਆਤਮਾ ਨੂੰ ਅਸੀਂ ਸਰੀਰ ਨਾਲ ਜੋੜਤੀ। ਬੈਠ ਸੂਤਕ ਲਾਗੇ ਸੂਤਕ ਪਰੇ ਰਸੋਈ, ਫਾਸਨ ਕੀ ਵਿਧੀ ਸਭ ਕੋ ਜਾਣੇ, ਛੂਟਣ ਕੀ ਇੱਕ ਕੋਈ। ਇਹ ਸਾਰੀਆਂ ਫਾਸਨ ਦੀਆਂ ਵਿਧੀਆਂ ਨੇ ਭਾਈ, ਜਿੰਨੀਆਂ ਸਾਡੀਆਂ ਮਾਨਵ ਸੋਚਾਂ ਨੇ, ਨਿਕਲਣ ਦਾ ਕੋਈ ਹੈ ਹੀ ਨਹੀਂ। ਛੁੱਟਣ ਕੀ ਕੋਈ ਤਾਂ ਫਿਰ ਬਾਣੀ ਹੈ ਭਾਈ, ਉਹ ਤਾਂ ਸ਼ਬਦ ਹੈ, ਗੁਰ ਕੇ ਚਰਨ ਹੈ ਬਾਣੀ, ਇਹਦੇ ਨਾਲ ਛੁੱਟਣਾ। ਫਾਸਣ ਤਾਂ ਸਾਰੇ ਜਾਣਦੇ ਨੇ, ਫਾਸਣ ਵਾਲੀ ਤਾਂ ਆਪਾਂ ਕੀ ਵਿਚਾਰਨੀ, ਛੁੱਟਣਾ ਕਿਵੇਂ? ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ। ਗੁਰ ਕੇ ਚਰਨ ਬਾਣੀ ਨਾਲ ਜੁੜਨ ਤੋਂ ਬਾਅਦ ਜਿਹੜਾ ਸਾਨੂੰ ਗਿਆਨ ਪੈਦਾ ਹੁੰਦਾ, ਉਹ ਸਾਡਾ ਪਹਿਲਾ ਪਦਾਰਥ ਹੈ। ਗਿਆਨ ਤੋਂ ਬਾਅਦ ਮਨ ਟਿਕ ਜਾਂਦਾ ਹੈ, ਮੁਕਤੀ ਮਿਲ ਜਾਂਦੀ ਹੈ, ਸੰਤੋਖ ਆ ਜਾਂਦਾ, ਦੂਆ ਪਦਾਰਥ ਹੈ। ਫਿਰ ਅਸੀਂ ਧਿਆਨ ਕਰਕੇ ਦੇਵਲੋਕ ਚਲੇ ਜਾਂਦੇ ਹਾਂ। ਸਰੀਰ 'ਚ ਰਹਿੰਦੇ ਰਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਨਾਲ ਕਿੰਨੇ ਹੀ ਹੋਰ ਨਿਕਲ ਜਾਂਦੇ ਨੇ। ਆਪਾਂ ਐਸੇ ਗੁਰਸਿੱਖਾਂ ਦੀ ਸੰਗਤ ਕਰਨੀ ਆ ਜਿਹੜੇ ਮਾਇਆ ਤੋਂ ਪਰੇ ਬੈਠੇ। ਮਾਇਆ 'ਚ ਤਾਂ ਲੜਾਈ ਰਹਿੰਦੀ ਹੈ ਬਾਈ, ਇਹ ਤਾਂ ਐਵੇਂ ਰਹਿਣੀ ਹੈ, ਦੁੱਖ ਸਾਗਰ ਹੈ, ਇਹ ਮ੍ਰਿਤ ਲੋਕ ਹੈ, ਇਹਨੂੰ ਸਵਰਗ ਬਣਾਉਣ ਲੱਗਿਆ ਆਪਾਂ ਇਹ ਨਹੀਂ ਬਣਨਾ ਹੈਗਾ। ਫਿਰ ਦੇਵਲੋਕ ਸਾਡੀ ਭਗਤੀ ਹੁੰਦੀ ਹੈ, ਉੱਥੋਂ ਫਿਰ ਸਾਨੂੰ ਉਹਦੇ ਦਰ 'ਤੇ ਜਾਣ ਦਾ ਮੌਕਾ ਮਿਲਦਾ ਹੈ। ਸੰਸਾਰ 'ਚੋਂ ਅਸੀਂ ਮਾਇਆ ਪਾਰ ਕਰ ਜਾਂਦੇ ਹਾਂ। ਭਗਤ ਤੇਰੇ ਮਨ ਭਾਵਦੇ, ਦਰ ਸੋਹਿਨ ਕੀਰਤੀ ਗਾਵਦੇ, ਨਾਨਕ ਕਰਮਾ ਵਾਰੇ ਦਰ ਢੋ ਨ ਲੈਣੀ ਧਾਮਦੇ। ਉਹਦੀ ਕਿਰਪਾ ਤੋਂ ਬਿਨਾਂ ਨਹੀਂ ਉੱਥੇ ਜਾ ਸਕਦੇ ਆਪਾਂ। ਉਹ ਦਰ ਕੀ ਹੈ? ਉਹੀ ਤਾਂ ਦਰਗਾਹ ਹੈ। ਫਿਰ ਹੁਕਮ ਦਾ ਦਰਸ਼ਨ ਹੁੰਦਾ ਹੈ, ਬਾਣੀ ਧੁਰ ਕੀ ਸੁਣਦੀ, ਉਹ 'ਚ ਲੈ ਹੁੰਦੇ ਹਾਂ, ਉਹ ਨਾਮ ਹੈ, ਤੀਆ ਪਦਾਰਥ ਹੈ। ਚੌਥਾ ਫਿਰ ਸਾਡਾ ਜਨਮ ਹੈ ਆਤਮਾ ਦਾ। ਫਿਰ ਇਹ ਆਪਦੇ ਘਰੇ ਚਲੀ ਜਾਂਦੀ ਹੈ ਆਤਮਾ। ਨਿਰੰਕਾਰ ਕੇ ਦੇਸ਼ ਜਾਏ ਤਾਂ ਸੁੱਖ ਲਹੇ ਮਹਿਲ, ਆਪਦੇ ਮਹਿਲ 'ਚ ਪਹੁੰਚ ਜਾਂਦੀ ਹੈ। ਇਹਦਾ ਆਉਣਾ ਜਾਣਾ ਸੰਸਾਰ 'ਚੋਂ ਕੱਟਿਆ ਜਾਂਦਾ, ਸ਼ਬਦ ਗੁਰੂ ਦੇ ਦਰਸ਼ਨ ਹੋ ਜਾਂਦਾ ਹੈ। ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਇਹ ਗੁਰ ਸ਼ਬਦ ਹੈ, ਇਹਦੇ ਗਿਆਨ ਨਾਲ ਸਾਡੀ ਸੰਸਾਰ ਦੀ ਜਿਹੜੀ ਹੈਗੀ ਮਾਇਆ ਮੋਹ ਦਾ ਜਾਲ ਕੱਟਿਆ ਜਾਣਾ ਵਾ। ਫਿਰ ਅੰਦਰੋਂ ਸ਼ਬਦ ਗੁਰੂ ਸੁਰਤ ਦਾ ਮੇਲ ਹੋਣਾ, ਉਹ ਨਾਮ ਹੈ। ਉਹ ਸਮਝਿਆ ਤਾਂ ਅਸੀਂ ਹੈ ਹੀ ਨਹੀਂ, ਅਸੀਂ ਤਾਂ ਸੰਸਾਰ ਨਾਲ ਜੁੜੇ ਹੋਏ ਹਾਂ। ਸਮਝਣਾ ਕੀ ਸੀ? ਗੁਰੂ ਘਰ ਜਾ ਕੇ ਅਸੀਂ ਉਹ ਗੁਰੂ ਭਗਤ ਸਾਹਿਬਾਨਾਂ ਨੂੰ ਉਪਦੇਸ਼ ਕਰਨ ਲੱਗ ਗਏ, ਸਾਨੂੰ ਆਹ ਕਰਦੇ, ਆਹ ਕਰਦੇ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਨੂੰ ਪ੍ਰੇਰਿਆ, ਸਾਰੇ ਧਰਮਾਂ ਨੂੰ ਸਮਝਾਇਆ। ਐਡੇ ਵੱਡੇ ਗੁਰੂ ਨੂੰ ਜਾ ਕੇ ਅਸੀਂ ਉਪਦੇਸ਼ ਕਰਨ ਲੱਗ ਗਏ। ਨਿਰਲੱਜ ਨਹੀਂ ਤਾਂ ਬੇਸ਼ਰਮ ਨਹੀਂ ਤਾਂ ਹੋਰ ਕੀ ਹੈ? ਪਿੱਛੇ ਭਗਤ ਜੀ ਨੇ ਆਪਾਂ ਨੂੰ ਸਮਝਾਇਆ, ਰੇ ਨਿਰਲੱਜ ਮਨ ਤੋਹਿ ਲਾਜ ਨਹੀਂ। ਇਹ ਬੇਸ਼ਰਮਾ ਦਰ ਦਰ ਭਟਕਦਾ ਫਿਰਦਾ ਐਡੇ ਗੁਰੂ ਨੂੰ ਛੱਡ ਕੇ।
ਫਾਸਣ ਦੀਆਂ ਵਿਧੀਆਂ ਤਾਂ ਆਪਾਂ ਕੀ ਵਿਚਾਰਨੀਆਂ ਨੇ, ਛੁੱਟਣਾ ਕਿਵੇਂ ਹੈ, ਗੁਰਬਾਣੀ ਆ। ਆਓ ਸਾਰੇ ਮਿਲ ਕੇ ਰੱਬੀ ਬਾਣੀ ਨਾਲ ਆਪਾਂ ਜੁੜੇ ਰਹੀਏ, ਸੰਸਾਰ ਤੇ ਆਉਣਾ ਆਪਣਾ ਸਫਲ ਹੋਵੇ। ਫਾਸਨ ਕੀ ਵਿਧ ਸਭ ਕੋ ਜਾਣੇ, ਛੂਟਨ ਕੀ ਕੋਈ। ਕਹੇ ਕਬੀਰ ਰਾਮੇ ਹਿਰਦੇ ਵਿਚਾਰੋ, ਸੂਤਕ ਤਿਨੇ ਨਾ ਹੋਈ। ਇਹ ਰਾਮ ਕਥਾ ਹੈ ਭਾਈ, ਆਪਾਂ ਸੁਖਮਨੀ ਸਾਹਿਬ ਵੀ ਰੋਜ਼ ਪੜ੍ਹਦੇ ਹਾਂ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਜਿਹੜੇ ਇਹਨੂੰ ਸੁਣਨਗੇ ਅਮਰ ਹੋ ਜਾਣਗੇ। ਇਹ ਆਪਾਂ ਵਿਚਾਰਧਾਰਾ ਨਾਲ ਜੁੜਨਾ। ਇਹ ਵਿਚਾਰ ਰਾਮ ਕਥਾ ਹੈ ਕਹਿ ਲਈਏ, ਹਰ ਕਥਾ ਕਹਿ ਲਈਏ। ਸੰਸਾਰ ਇੱਕ ਕਊਏ ਹੰਸ ਦੀ ਕਹਾਣੀ ਹੈ, ਮਨ ਕਊਆ ਹੈ। ਹੰਸ ਅੰਤਰਾਤਮਾ ਦੀ ਆਵਾਜ਼ ਸੰਤ ਲੋਕ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਪਰ ਅਸੀਂ ਵਿਚਾਰਦੇ ਨਹੀਂ ਸਾਨੂੰ ਗੁਰੂ ਨੇ ਕੀ ਕਿਹਾ, ਅਸੀਂ ਤਾਂ ਆਪਦੀ ਮੱਤ ਨਾਲ ਦੱਬੀ ਜਾਂਦੇ ਹਾਂ ਕੰਮ ਨੂੰ, ਜਾਨੂੰ ਫਿਰ ਕਾਲ ਆ ਜਾਂਦਾ। ਬਿਰਧ ਪਿਓ ਸੂਝੀ ਨਹੀਂ, ਕਾਲ ਪਹੁੰਚਿਆ ਨਹੀਂ। ਗਲਤੀ ਕਰਨੀ, ਜਨਮ ਵਾਰ-ਵਾਰ ਨਹੀਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।